ਬਾਰ੍ਹਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਪੁਰਬ ਜਿਹੜਾ ਹੈਗਾ ਸ਼ੁਰੂ ਹੋਣ ਵਾਲਾ ਹੈ। ਇਸ ਵਕਤ ਅਸੀਂ ਉਸ ਪੰਡਾਲ ਵਿੱਚ ਮੌਜੂਦ ਹਾਂ ਜਿਸ ਜਗ੍ਹਾ ਦੇ ਉੱਤੇ ਇਹ ਮੇਲਾ ਜਿਹੜਾ ਹੈ ਲੱਗਣਾ ਹੈ। ਤਾਂ ਇੱਕ ਕਲੋਕਵਾਈਜ਼ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੱਥੇ ਕਿੱਥੇ ਕੀ ਕੁਝ ਹੋਣ ਵਾਲਾ ਹੈ। ਤਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਇਸ ਵਕਤ ਇਹ ਫਰੀਦਕੋਟ ਦੀ ਨਵੀਂ ਦਾਣਾ ਮੰਡੀ ਹੈ, ਜਿੱਥੇ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ। ਇਹ ਐਂਟਰੈਂਸ ਤੁਹਾਨੂੰ ਮਿਲੇਗੀ ਜਿੱਥੋਂ ਕਿ ਤੁਸੀਂ ਇਸ ਵਕਤ ਅੰਦਰ ਐਂਟਰ ਹੋਵੋਗੇ ਅਤੇ ਪੂਰੇ ਪ੍ਰੋਗਰਾਮ ਜਿਹੜੇ ਨੇ ਉਹ ਇੱਥੇ ਹੋਣ ਵਾਲੇ ਨੇ। ਇਸ ਪਾਸੇ ਕਨੋਪੀਜ਼ ਲਗਾਈਆਂ ਗਈਆਂ ਜਿਹੜੀਆਂ, ਇੱਥੇ ਜੋ ਆਫੀਸਰਸ ਨੇ ਇੱਥੋਂ ਪੂਰੀ ਮੋਨੀਟਰਿੰਗ ਹੋਊਗੀ। ਕੰਟਰੋਲ ਰੂਮ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਸਥਾਪਿਤ ਕੀਤੇ ਜਾਣੇ ਨੇ। ਤਾਂ ਇਹ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ। ਇਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਇਹ ਬਿਲਕੁਲ ਸਾਹਮਣੇ ਜਿਹੜਾ ਸ਼ੈੱਡ ਨਜ਼ਰ ਆ ਰਿਹਾ ਹੈ, ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਤਮਾਮ ਜੋ ਕਿਹਾ ਜਾਵੇ ਤਾਂ ਕਲਚਰਲ ਐਕਟੀਵਿਟੀਜ਼ ਜਿਹੜੀਆਂ ਹੋਣੀਆਂ ਨੇ, ਉਹ ਤਮਾਮ ਚੀਜ਼ਾਂ ਜਿਹੜੀਆਂ ਨੇ ਇਸ ਪੰਡਾਲ ਦੇ ਵਿੱਚ ਹੋਣੀਆਂ। ਇਸ ਪੰਡਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਤਰੀਕੇ ਦੀਆਂ ਨੇ। ਆ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪੁਲਿਸ ਵੱਲੋਂ ਪੂਰਾ ਕੰਟਰੋਲ ਜਿਹੜਾ ਹੈਗਾ ਕੀਤਾ ਜਾ ਰਿਹਾ। ਪੁਲਿਸ ਦੇ ਅਧਿਕਾਰੀ ਨੇ ਜੋ ਕਿ ਇਸ ਵਕਤ ਡਰੋਨ ਰਾਹੀਂ ਚੱਪੇ ਚੱਪੇ ਤੇ ਨਜ਼ਰ ਰੱਖ ਰਹੇ ਨੇ ਅਤੇ ਇਸ ਤਰੀਕੇ ਦੀ ਤਸਵੀਰਾਂ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ ਕਿ ਹਾਈਟੈਕ ਤਰੀਕੇ ਨਾਲ ਜਿਹੜਾ ਹੈਗਾ ਇਹ ਪੂਰਾ ਕਾਰਜਕ੍ਰਮ ਜਿਹੜਾ ਹੈਗਾ, ਪੂਰੀ ਨਿਗਰਾਨੀ ਜਿਹੜੀ ਹੈਗੀ ਉਹ ਰੱਖੀ ਜਾ ਰਹੀ ਹੈ। ਤਾਂ ਬਿਲਕੁਲ ਉੱਪਰਲੇ ਪਾਸੇ ਤੁਹਾਨੂੰ ਡਰੋਨ ਨਜ਼ਰ ਆਵੇਗਾ। ਇਹ ਡਰੋਨ ਜਿਹੜਾ ਹੈਗਾ ਇਸੇ ਤਰੀਕੇ ਨਾਲ ਜਿਹੜਾ ਹੈਗਾ ਪੂਰੇ ਮੇਲੇ ਦੌਰਾਨ ਮੋਨੀਟਰਿੰਗ ਕਰੇਗਾ, ਸਫਾਈ ਕਰੇਗਾ, ਅੱਖ ਰੱਖੇਗਾ, ਨਜ਼ਰ ਰੱਖੇਗਾ ਤਮਾਮ ਲੋਕਾਂ ਦੇ ਉੱਤੇ ਤਾਂ ਕਿ ਕੋਈ ਸ਼ਰਾਰਤੀ ਵਿਅਕਤੀ ਕਿਸੇ ਗਤੀਵਿਧੀ ਨੂੰ ਅੰਜਾਮ ਨਾ ਦੇ ਸਕੇ। ਇਸ ਤੋਂ ਬਾਅਦ ਗੱਲ ਕੀਤੀ ਜਾਵੇ, ਤੁਹਾਨੂੰ ਪੰਡਾਲ ਵੱਲ ਲੈ ਕੇ ਚੱਲਦੇ ਹਾਂ ਜਿਹਦੇ ਤਮਾਮ ਤਰੀਕੇ ਜੋ ਐਕਟੀਵਿਟੀਜ਼ ਨੇ ਉਹ ਹੋਣੀਆਂ ਨੇ। ਤਾਂ ਇਹ ਪੰਡਾਲ ਜਿਹੜਾ ਹੈਗਾ, ਇਹ ਪੰਡਾਲ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਇਸ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਪਬਲਿਕ ਬੈਠੂਗੀ, ਜਿਨ੍ਹਾਂ ਲੋਕਾਂ ਨੇ ਮੇਲਾ ਦੇਖਣ ਦੇ ਲਈ ਪਹੁੰਚਣਾ ਹੈ ਉਹਨਾਂ ਦੇ ਬੈਠਣ ਦਾ ਜਿਹੜਾ ਪੂਰਾ ਇੰਤਜ਼ਾਮ ਹੈ ਉਹ ਇੱਥੇ ਕੀਤਾ ਗਿਆ। ਤਾਂ ਅਧਿਕਾਰੀ ਜਿਹੜੇ ਨੇ ਇਸ ਵਕਤ ਮੀਟਿੰਗ ਕਰ ਰਹੇ ਨੇ, ਇੱਥੇ ਜੋ ਦੂਜੇ ਅਧਿਕਾਰੀ ਡਿਊਟੀ ਲੱਗੀ ਹੈ ਉਹਨਾਂ ਨਾਲ ਰੂਬਰੂ ਹੋ ਰਹੇ ਨੇ, ਉਹਨਾਂ ਦੀ ਗੱਲ ਜਿਹੜੀ ਹੈਗੀ ਉਹ ਸੁਣੀ ਜਾ ਰਹੀ ਹੈ। ਤਾਂ ਸਭ ਤੋਂ ਪਹਿਲੇ ਤੁਹਾਨੂੰ ਪੰਡਾਲ ਦਿਖਾ ਦਿੰਦੇ ਹਾਂ ਜਿਹੜਾ ਪੰਡਾਲ ਤਿਆਰ ਕੀਤਾ ਗਿਆ। ਵੇਖ ਸਕਦੇ ਹੋ ਬੇਹੱਦ ਖੂਬਸੂਰਤ ਇੱਕ ਪੰਡਾਲ ਜਿਹੜਾ ਹੈ ਤੁਹਾਨੂੰ ਨਜ਼ਰ ਆਵੇਗਾ। ਇੱਥੇ ਵੀਆਈਪੀ ਜਿਹੜੇ ਨੇ ਉਹ ਬੈਠਣਗੇ। ਪਿਛਲੇ ਪਾਸੇ ਜੋ ਆਮ ਲੋਕ ਹੋਣਗੇ, ਪਿੰਡਾਂ ਸ਼ਹਿਰਾਂ ਦੂਰੋਂ ਦੂਰੋਂ ਜਿਹੜੇ ਲੋਕ ਮੇਲਾ ਵੇਖਣ ਦੇ ਲਈ ਆਉਣਗੇ, ਕਲਚਰ ਐਕਟੀਵਿਟੀਜ਼ ਇੱਥੇ ਬੈਠ ਕੇ ਵੇਖ ਸਕਦੇ ਨੇ। ਇੱਕ ਕਾਫੀ ਵੱਡੀ ਗਿਣਤੀ ਵਿੱਚ ਕੁਰਸੀਆਂ ਜਿਹੜੀਆਂ ਨੇ ਇੱਥੇ ਲਗਾਈਆਂ ਗਈਆਂ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਤਾਂ ਕਾਫੀ ਬਿਹਤਰੀਨ ਅਰੇਂਜਮੈਂਟ ਜਿਹੜੇ ਨੇ ਇੱਥੇ ਤੁਹਾਨੂੰ ਨਜ਼ਰ ਆਉਣਗੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ ਇਸ ਵਕਤ। ਇਹ ਤਸਵੀਰ ਜਿਹੜੀ ਹੈਗੀ ਹੈ ਇਹ ਮੰਡੀ ਦਾ ਸ਼ੈੱਡ ਹੈ, ਜਿੱਥੇ ਕਿ ਇਸ ਵਕਤ ਕੁਰਸੀਆਂ ਲਗਾਈਆਂ ਗਈਆਂ ਨੇ, ਬੈਠਣ ਦੇ ਤਮਾਮ ਅਰੇਂਜਮੈਂਟਸ ਜਿਹੜੇ ਨੇ ਉਹ ਕੀਤੇ ਗਏ ਨੇ। ਇਸ ਵਕਤ ਜਿਹੜੀ ਗੱਲ ਕੀਤੀ ਜਾਵੇ ਤਾਂ ਇਹ ਬਿਲਕੁਲ ਸਟੇਜ ਹੈਗੀ ਹੈ ਜਿੱਥੇ ਕਿ ਕੰਵਰ ਗਰੇਵਾਲ ਨੇ ਪਹੁੰਚਣਾ ਹੈ, ਰਾਣੀ ਰਣਦੀਪ ਨੇ ਪਹੁੰਚਣਾ ਹੈ, ਹੋਰ ਨਾਰਥ ਜ਼ੋਨ ਜਿਹੜੇ ਕਲਾਕਾਰ ਨੇ ਉਹਨਾਂ ਨੇ ਇੱਥੇ ਪਹੁੰਚਣਾ ਹੈ। ਤਾਂ ਉਹ ਸਾਰੀ ਪਰਫਾਰਮੈਂਸ ਜਿਹੜੀ ਹੈਗੀ ਹੈ ਇਸ ਜਗ੍ਹਾ ਦੇ ਉੱਤੇ ਹੋਵੇਗੀ। ਇੱਥੇ ਜਿਹੜਾ ਹੈਗਾ ਇੱਕ ਬੇਹੱਦ ਖੂਬਸੂਰਤ ਸਟੇਜ ਜਿਹੜੀ ਹੈਗੀ ਉਹ ਲਗਾਈ ਜਾਵੇਗੀ। ਇਸ ਤੋਂ ਬਾਅਦ ਤੁਹਾਨੂੰ ਦੂਜੇ ਪਾਸੇ ਲੈ ਕੇ ਚੱਲਦੇ ਹਾਂ ਜਿੱਥੇ ਕਿ ਆਰਟ ਐਂਡ ਕਰਾਫਟ ਦੀ ਜਿਹੜੀ ਸਟਾਲਸ ਜਿਹੜੀਆਂ ਨੇ ਉਹ ਲਗਾਈਆਂ ਜਾਣੀਆਂ ਨੇ।
ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਇਹ ਤਿਆਰੀ ਹੈਗੀ ਹੈ। ਇਹ ਪੁਲਿਸ ਦੇ ਅਧਿਕਾਰੀ ਖੜੇ ਨੇ ਜੋ ਕਿ ਡਰੋਨ ਨਾਲ ਚੱਪੇ ਚੱਪੇ ਤੇ ਨਜ਼ਰ ਰੱਖਣਗੇ। ਇਸ ਤਰੀਕੇ ਦੇ ਜਿਹੜੇ ਹੈਗੇ ਹਾਈਟੈਕ ਤਕਨੀਕ ਜਿਹੜੀ ਹੈਗੀ ਇਸ ਵਾਰ ਵਰਤੀ ਜਾਣੀ ਹੈ। ਇਸ ਵਕਤ ਤੁਹਾਨੂੰ ਲੈ ਕੇ ਚੱਲਦੇ ਜਿੱਥੇ ਸਟਾਲਸ ਲੱਗਣੀਆਂ ਨੇ। ਤਾਂ ਬਿਲਕੁਲ ਵੇਖ ਸਕਦੇ ਹੋ, ਦੂਰੋਂ ਜੇਕਰ ਨਜ਼ਰ ਮਾਰਾਂਗੇ ਆਪਾਂ, ਕਰੀਬ ਅੱਠ ਦੇ ਕਰੀਬ ਜਿਹੜੀ ਹੈਗੀ ਹੈ ਇਹ ਲਾਈਨਾਂ ਨੇ, ਜਿਨ੍ਹਾਂ ਦੇ ਦੋਨੇ ਪਾਸੇ ਜਿਹੜੀਆਂ ਨੇ ਕਰੀਬ ਕਰੀਬ ਵੀਹ ਵੀਹ ਦੇ ਕਰੀਬ ਕਰੀਬ ਸਟਾਲਸ ਜਿਹੜੀਆਂ ਹੋ ਸਕਦੀਆਂ ਨੇ ਜੋ ਲੱਗਣਗੀਆਂ। ਇਹ ਜਿਹੜੀਆਂ ਨੇ ਬਿਲਕੁਲ ਸਾਹਮਣੇ ਸਟਾਲਸ ਜਿਹੜੀਆਂ ਨੇ ਉਹ ਲੱਗਣੀਆਂ ਨੇ ਇੱਥੇ, ਜੋ ਕਿ ਭਾਰਤ ਦੇ ਕੋਨੇ-ਕੋਨੇ ਚੋਂ ਜਿਹੜੇ ਕਲਾਕਾਰ ਨੇ ਉੱਥੇ ਪਹੁੰਚਣੇ ਨੇ। ਆਪਣੀ ਜਿਹੜੀ ਕਲਾ ਹੈਗੀ ਹੈ, ਜੋ ਉੱਥੇ ਚੀਜ਼ਾਂ ਜਿਹੜੀਆਂ ਬਣਦੀਆਂ ਨੇ ਉਸ ਇਲਾਕੇ ਵਿੱਚ, ਉਸ ਦੀ ਨੁਮਾਇਸ਼ ਜਿਹੜੀ ਹੈਗੀ ਇੱਥੇ ਕੀਤੀ ਜਾਵੇਗੀ, ਜਿੱਥੋਂ ਕਿ ਲੋਕ ਖਰੀਦਦਾਰੀ ਜਿਹੜੀ ਹੈਗੀ ਹੈ ਉਹ ਵੀ ਇੱਥੋਂ ਕਰ ਸਕਦੇ ਨੇ। ਤਾਂ ਤਸਵੀਰ ਤੁਸੀਂ ਵੇਖ ਰਹੇ ਹੋ ਇਸ ਵਕਤ, ਇਸ ਤਰੀਕੇ ਨਾਲ ਸਟੋਲਸ ਤੁਹਾਨੂੰ ਦੋਨੇ ਪਾਸੇ ਲੱਗੀਆਂ ਲੱਗੀਆਂ ਨਜ਼ਰ ਆਉਣਗੀਆਂ। ਇਸ ਵਕਤ ਤਿਆਰੀ ਚੱਲ ਰਹੀ ਹੈ, ਮਹਿਜ ਇੱਕ ਦੋ ਦਿਨ ਜਿਹੜੇ ਨੇ ਉਹ ਬਚੇ ਨੇ ਬਾਬਾ ਫਰੀਦ ਜੀ ਦੇ ਮੇਲੇ ਦੇ ਸਟਾਰਟ ਹੋਣ ਤੇ। ਤਾਂ ਉੱਨੀ ਤਰੀਕ ਨੂੰ ਸਵੇਰ ਟਿੱਲਾ ਬਾਬਾ ਫਰੀਦ ਵਿਖੇ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਹੈਗਾ ਉਹ ਕਰਵਾ ਕੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਮੇਲੇ ਦੀ ਜਿਹੜਾ ਵਿਧੀਵਤ ਤਰੀਕੇ ਨਾਲ ਜਿਹੜੀ ਸ਼ੁਰੂਆਤ ਹੈਗੀ ਹੈ ਉਹ ਹੁੰਦੀ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ, ਇਹ ਸਟੋਲ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਇਸ ਤਰੀਕੇ ਨਾਲ ਤੁਹਾਨੂੰ ਵਿੱਚੋਂ ਵਿਚਾਲੋਂ ਜਿਹੜਾ ਹੈਗਾ ਆਉਣ ਜਾਣ ਦਾ ਰਸਤਾ ਜਿਹੜਾ ਹੈਗਾ ਉਹ ਵੀ ਦਿਖਾਈ ਦੇਵੇਗਾ, ਤਾਂ ਕਿ ਆਸਾਨੀ ਨਾਲ ਪੂਰੇ ਬਿਨਾਂ ਪੂਰਾ ਗੇੜਾ ਕੱਟੇ ਤੁਸੀਂ ਇੱਕ ਲਾਈਨ ਤੋਂ ਦੂਜੀ ਲਾਈਨ ਤੱਕ ਮੂਵ ਹੋ ਸਕਦੇ ਹੋ। ਤਾਂ ਇਹ ਤਸਵੀਰਾਂ ਤੁਸੀਂ ਵੇਖੀਆਂ, ਇਹ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਤੁਸੀਂ ਵੇਖ ਸਕਦੇ ਹੋ, ਬਾਬਾ ਫਰੀਦ ਜੀ ਦਾ ਜੋ ਮੇਲਾ ਲੱਗਣਾ ਹੈ ਫਰੀਦਕੋਟ ਵਿੱਚ, ਉਸ ਦੀਆਂ ਤਸਵੀਰਾਂ ਨੇ। ਵਿਸ਼ਵ ਪ੍ਰਸਿੱਧ ਇਹ ਮੇਲਾ ਕਿਹਾ ਜਾਂਦਾ ਇਸ ਨੂੰ, ਕਿਉਂਕਿ ਦੇਸ਼ ਦੀ ਕੋਨੇ-ਕੋਨੇ ਤੋਂ ਜਿਹੜੇ ਲੋਕ ਨੇ ਇੱਥੇ ਪਹੁੰਚਦੇ ਨੇ, ਇੱਥੇ ਆਪਣੀ ਪ੍ਰਤਿਭਾ ਜਿਹੜੀ ਹੈਗੀ ਉਸ ਨੂੰ ਦਿਖਾਉਂਦੇ ਨੇ। ਇੱਕ ਦੂਜੇ ਨੂੰ ਜਾਣਨ ਦਾ ਮੌਕਾ ਜਿਹੜਾ ਹੈਗਾ ਉਹ ਵੀ ਇਸ ਮੇਲੇ ਵਿੱਚ ਦੇਖਣ ਨੂੰ ਮਿਲਦਾ ਹੈ। ਤਾਂ ਝੂਲੇ ਵਗੈਰਾ ਇਸ ਵਕਤ ਇੱਥੇ ਲੱਗ ਰਹੇ ਨੇ, ਤਿਆਰੀਆਂ ਜਿਹੜੀਆਂ ਨੇ ਇਸ ਵਕਤ ਚੱਲ ਰਹੀਆਂ ਨੇ। ਇਹ ਸ਼ੁਰੂਆਤੀ ਤਿਆਰੀਆਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸ਼ੁਰੂਆਤੀ ਤਸਵੀਰ ਹੈਗੀ ਹੈ ਜੋ ਕਿ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਕਿਸ ਤਰੀਕੇ ਦਾ ਮੇਲਾ ਜਿਹੜਾ ਹੈਗਾ ਰਹਿਣ ਵਾਲਾ ਹੈ। ਤਾਂ ਬਿਲਕੁਲ ਇਹ ਜਿਹੜੇ ਝੂਲੇ ਨੇ ਇਸ ਵਕਤ ਇੱਥੇ ਝੂਲੇ ਲੱਗਣੇ ਨੇ। ਇਸ ਵਕਤ ਕ੍ਰੇਨ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਆਹ ਝੂਲੇ ਜਿਹੜੇ ਨੇ ਬੱਚਿਆਂ ਵਾਸਤੇ ਰਾਊਂਡ ਘੁੰਮਣ ਵਾਲੇ ਜਿਹੜੇ ਇਹ ਝੂਲੇ ਨੇ, ਵੱਡਿਆਂ ਵਾਸਤੇ ਜਿਹੜੇ ਚੰਡੋਲ ਵਗੈਰਾ ਜਿਹੜੀ ਹੈਗੀ ਹੈ ਉਹ ਉਸ ਪਾਸੇ ਜਿਹੜੀ ਹੈਗੀ ਹੈ ਉਹ ਲੱਗਣੀ ਹੈ। ਪਹਿਲੇ ਇਹ ਚੀਜ਼ਾਂ ਸਾਰੀਆਂ ਇਸ ਪਾਸੇ ਹੁੰਦੀਆਂ ਸੀ, ਪਰ ਇਸ ਵਕਤ ਜਿਹੜੀ ਹੈਗੀ ਇਸ ਪਾਸੇ ਇਹਨਾਂ ਨੂੰ ਰੱਖਿਆ ਗਿਆ। ਤਾਂ ਤਮਾਮ ਚੀਜ਼ਾਂ ਜਿਹੜੀਆਂ ਬੱਚਿਆਂ ਨਾਲ ਸੰਬੰਧਿਤ ਜਿਹੜੀ ਚੀਜ਼ਾਂ ਨੇ ਵਿਸ਼ੇਸ਼ ਤੌਰ ਤੇ ਉਹਨਾਂ ਦੇ ਧਿਆਨ ਦਿੱਤਾ ਗਿਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ ਇਸ ਤਰੀਕੇ ਨਾਲ ਝੂਲੇ ਜਿਹੜੇ ਨੇ ਉਹ ਇੱਥੇ ਲੱਗਣੇ ਨੇ ਅਤੇ ਵੱਡੇ ਝੂਲੇ ਜਿਹੜੇ ਨੇ ਉਹ ਇਸ ਪਾਸੇ ਲੱਗਣੇ ਨੇ। ਹਾਲਾਂਕਿ ਸਿਕਿਉਰਿਟੀ ਦਾ ਪੂਰਾ ਜਿਹੜਾ ਹੈਗਾ ਬੰਦੋਬਸਤ ਇੱਥੇ ਕੀਤਾ ਗਿਆ, ਪੂਰਾ ਹਰ ਇੱਕ ਚੀਜ਼ ਦਾ ਛੋਟੀ ਛੋਟੀ ਚੀਜ਼ ਦਾ ਜਿਹੜਾ ਧਿਆਨ ਹੈਗਾ ਉਹ ਇੱਥੇ ਰੱਖਿਆ ਜਾਣਾ ਹੈ। ਤਾਂ ਇਹ ਸਭ ਤੋਂ ਆਕਰਸ਼ਣ ਦਾ ਕੇਂਦਰ ਜਿਹੜਾ ਹੈਗਾ ਇਹ ਅੰਡਰ ਵਾਟਰ ਫਿਸ਼ ਟਨਲ ਜਿਹੜੀ ਹੈਗੀ ਹੈ ਇਹ ਰਹਿਣ ਵਾਲੀ ਹੈ। ਇਸ ਸ਼ਹਿਰ ਵਿੱਚ ਫਰੀਦਕੋਟ ਦੇ ਲੋਕ ਜਿਹੜੇ ਨੇ ਪਹਿਲੀ ਵਾਰ ਵੇਖਣਗੇ ਜਿਸ ਤਰੀਕੇ ਇੱਕ ਟਨਲ ਬਣਾਈ ਜਾਂਦੀ ਹੈ। ਆਹ ਤਸਵੀਰ ਤੁਸੀਂ ਵੇਖੋਗੇ, ਇਸ ਤਰੀਕੇ ਦਾ ਨਜ਼ਾਰਾ ਜਿਹੜਾ ਹੈਗਾ ਫਰੀਦਕੋਟ ਵਾਸੀਆਂ ਨੂੰ ਵੇਖਣ ਨੂੰ ਮਿਲੇਗਾ ਜੋ ਲੋਕ ਇੱਥੇ ਮੇਲੇ ਵਿੱਚ ਆਉਣਗੇ। ਇਹ ਚੀਜ਼ਾਂ ਵੱਡੇ ਸ਼ਹਿਰਾਂ ਵਿੱਚ ਵੇਖਣ ਨੂੰ ਮਿਲਦੀਆਂ ਸੀਗੀਆਂ, ਪਰ ਇਸ ਇਲਾਕੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਹੋਣੀਆਂ ਨੇ। ਇਸ ਵਕਤ ਜਿਹੜਾ ਹੈਗਾ ਦੁਬਈ ਅਤੇ ਸਿੰਗਾਪੁਰ ਵਰਗੇ ਜੋ ਵੱਡੇ ਸ਼ਹਿਰ ਨੇ ਉਹਨਾਂ ਵਰਗਾ ਸਵਾਦ ਜਿਹੜਾ ਹੈਗਾ ਉਹ ਦੇਣ ਦੀ ਇਹ ਲੋਕ ਗੱਲ ਕਰਦੇ ਨੇ। ਤਾਂ ਬਿਲਕੁਲ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਲੋਕ ਜਿਹੜੇ ਨੇ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਸਰ, ਕੀ ਹਾਲ ਹੈ ਜੀ?
बढ़िया जी, बढ़िया। और जी, हाँ जी, क्या हाल है जी?
कैसा लग रहा है अभी तैयारी शुरू हो रही है मेले की?
हाँ जी, हाँ जी, बहुत अच्छा लग रहा है जी। और मेले का उत्सव है, बहुत मतलब खुशियों का दिन है, बढ़िया, सब कुछ अच्छा है। हाँ जी।
हाँ बेटा, आपने क्या क्या देखना है?
मैंने झूले खेल झूले झूलना है।
झूले झूलने हैं। अच्छा, आपने कौन सा झूला झूलना है? ਠੀਕ ਹੈ, ਤਾਂ ਇਹ ਬੱਚੇ ਨੇ ਜੋ ਕਿ ਜਿਨ੍ਹਾਂ ਨੇ ਝੂਲੇ ਜਿਹੜੇ ਇੱਥੇ ਲੈਣੇ ਤਾਂ ਬੱਚੇ ਪੇਰੈਂਟਸ ਜਿਹੜੇ ਨੇ ਹੁਣੇ ਪਹੁੰਚਣੇ ਸ਼ੁਰੂ ਹੋ ਗਏ ਨੇ। मैडम, कैसा महसूस कर रहे हैं जो अंडर वाटर ये वाला जो लगेगा, पहली बार यहाँ पर हो रहा है?
हाँ जी, बहुत बढ़िया। हाँ जी।
इंतजार करते हो मेले का?
हाँ जी, हाँ जी, बहुत ज़्यादा।
तो आपके रिश्तेदार भी आते होंगे देखने के लिए, कैसा मेला लगता है?
जी, बहुत अच्छा।
ਆ ਬਿਲਕੁਲ, ਇਹ ਸ਼ਹਿਰ ਵਾਸੀ ਨੇ ਜੋ ਕਿ ਇੱਥੇ ਪਹੁੰਚੇ ਹੋਏ ਨੇ, ਛੋਟੇ ਛੋਟੇ ਬੱਚਿਆਂ ਨੂੰ ਦਿਖਾਣ ਲਿਆ ਰਹੇ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਜਸਵੀਰ ਸਿੰਘ ਹੈ ਜੀ।
ਜਸਵੀਰ ਜੀ, ਕਿਵੇਂ ਲੱਗ ਰਿਹਾ ਹੈ ਮੇਲਾ? ਲੱਗ ਰਿਹਾ ਪੂਰਾ ਮਜ਼ਾ ਰੰਗਾ ਰੰਗ ਹੋਊਗਾ?
ਲੈ ਕੇ ਰੰਗੋ ਰੰਗ ਵਧੀਆ ਪ੍ਰੋਗਰਾਮ ਬਣੂਗਾ ਜੀ। ਹਾਂ, ਵਧੀਆ।
ਸਾਰਾ ਸਾਲ ਇੰਤਜ਼ਾਰ ਰਹਿੰਦਾ ਦਿਨ ਦਾ।
ਹਾਂ, ਇਹ ਤਾਂ ਫਿਰ ਇੰਤਜ਼ਾਰ ਹੁੰਦਾ ਹੀ ਹੈ, ਨਾਲੇ ਬਾਬਾ ਫਰੀਦ ਦਾ ਮੇਲਾ ਹੈ ਤਾਂ ਇੰਤਜ਼ਾਰ ਤਾਂ ਫਿਰ ਹੁੰਦਾ ਹੀ ਹੈ ਨਾ। ਨਾ ਚਾਵਾਂ ਨਾਲ ਵੇਖਣਾ ਹੁੰਦਾ ਆ ਕੇ ਫਿਰ।
ਹਾਂ ਪੁੱਤ, ਕਿਹੜਾ ਝੂਲਾ ਲੈਣਾ ਹੈ?
ਬੱਚਿਆਂ।
ਇਹ ਛੋਟਾ ਹੈ ਬੱਚਾ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਵੇਖ ਰਹੇ ਹੋ, ਇਹ ਫਰੀਦਕੋਟ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅ, ਇਸ ਵਕਤ ਮੇਲਾ ਜਿਹੜਾ ਹੈਗਾ ਉਸ ਦੀ ਸ਼ੁਰੂਆਤੀ ਤਸਵੀਰਾਂ ਤੁਸੀਂ ਵੇਖ ਰਹੇ ਹੋ। ਤਾਂ ਕਾਫੀ ਕੁਝ ਜਿਹੜਾ ਨਵਾਂ ਹੈ ਉਹ ਫਰੀਦਕੋਟ ਦੇ ਲੋਕਾਂ ਨੂੰ ਅ, ਵੇਖਣ ਨੂੰ ਮਿਲੇਗਾ ਅਤੇ ਫਰੀਦਕੋਟ ਦੇ ਲੋਕ ਜਿਹੜੇ ਨੇ ਕਾਫੀ ਆਨੰਦ ਜਿਹੜਾ ਹੈਗਾ ਇਸ ਵਕਤ ਲੈਣ ਵਾਲੇ ਨੇ, ਕਿਉਂਕਿ ਤਿਆਰੀਆਂ ਜਿਹੜੀਆਂ ਨੇ ਮੇਲੇ ਦੀਆਂ ਇਸ ਵਕਤ ਚੱਲ ਰਹੀਆਂ ਨੇ। ਵੱਡੀ ਗਿਣਤੀ ਵਿੱਚ ਦੇਸ਼ ਦੇ ਕੋਨੇ-ਕੋਨੇ ਚੋਂ ਲੋਕ ਜਿਹੜੇ ਨੇ ਇੱਥੇ ਮਨੋਰੰਜਨ ਦੇ ਲਈ ਅਤੇ ਬਾਬਾ ਫਰੀਦ ਜੀ ਦੇ ਸਿੱਖਿਆਵਾਂ ਨੇ ਉਹਨਾਂ ਨੂੰ ਸੁਣਨ ਦੇ ਲਈ, ਕਿਉਂਕਿ ਕਥਾ ਜਿਹੜੀ ਹੈ ਉਹ ਬਰਾਬਰ ਨਾਲ ਦੀ ਨਾਲ ਚੱਲਦੀ ਰਹਿੰਦੀ ਹੈ। ਇੱਕ ਪਾਸੇ ਕਲਚਰ ਐਕਟੀਵਿਟੀ ਚੱਲਦੇ ਰਹਿੰਦੇ ਨੇ, ਗੁ- ਗੁਰਦੁਆਰਾ ਸਾਹਿਬ ਵਿੱਚ ਵੱਖ-ਵੱਖ ਪ੍ਰੋਗਰਾਮ, ਵੱਖ-ਵੱਖ ਜੋ ਸਾਡੇ ਸਤਿਕਾਰਕ ਕੀਰਤਨੀਏ ਨੇ ਦੂਰੋਂ ਦੂਰੋਂ ਆ ਕੇ ਅ, ਇੱਥੇ ਲੋਕਾਂ ਨੂੰ ਆਪਣੀ ਕੀਰਤਨ ਦਾ ਜਿਹੜਾ ਆਨੰਦ ਹੈਗਾ ਉਹ ਦਿੰਦੇ ਨੇ। ਤਾਂ ਇਸ ਵਕਤ ਗੱਲ ਕੀਤੀ ਜਾਏ, ਤਿਆਰੀਆਂ ਜਿਹੜੀਆਂ ਨੇ ਇਸ ਵਕਤ ਚੱਲ ਰਹੀਆਂ ਨੇ, ਜੰਗੀ ਪੱਧਰ ਤੇ ਤਿਆਰੀ ਜਿਹੜੀ ਹੈ ਬਾਬਾ ਫਰੀਦ ਜੀ ਦੇ ਮੇਲੇ ਦੀ ਇਸ ਵਕਤ ਵੇਖਣ ਨੂੰ ਮਿਲ ਰਹੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਸ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।